ਅਕਾਲੀ ਦਲ ਅੰਮ੍ਰਿਤਸਰ ਦੇ ਸਮਰਥਕਾਂ ਨੂੰ ਸ਼ੰਭੂ ਕਿਸਾਨ ਮੋਰਚੇ ਤੋਂ ਕੱਲ੍ਹ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ, ਜਿਨ੍ਹਾਂ ਦੇ ਦੋ ਸੌ ਤਿਰਾਸੀ, ਦੋ ਸੌ ਉਣਹੱਤਰ, ਇੱਕ ਸੌ ਸੰਤਾਲੀ, ਇੱਕ ਸੌ ਉਣੰਜਾ ਆਈ ਪੀ ਸੀ ਅੱਠ ਵੀ, ਨੈਸ਼ਨਲ ਹਾਈਵੇ ਐਕਟ ਉੱਨੀ ਸੌ ਛਪੰਜਾ ਬਰੈਕਟ ਤਿੰਨ, Prevention of Damage to Public Property Act ਉੱਨੀ ਸੌ ਚੁਰਾਸੀ ਤਹਿਤ ਮਾਮਲਾ ਦਰਜ ਕਰਕੇ ਇਸ ਦੇ ਚੱਲਦੇ ਅੱਜ ਉਕਤ ਛੇ ਵਿਅਕਤੀਆਂ ਨੂੰ ਮਾਨਯੋਗ ਅਦਾਲਤ ਰਾਜਪੁਰਾ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਮਾਨਯੋਗ ਅਦਾਲਤ ਵੱਲੋਂ ਉਕਤ ਵਿਅਕਤੀਆਂ ਨੂੰ ਜੁਡੀਸ਼ੀਅਲ ਹਿਰਾਸਤ ਵਿੱਚ ਭੇਜਿਆ ਗਿਆ, ਜਿੱਥੇ ਉਕਤ ਵਿਅਕਤੀਆਂ ਦੇ ਸਮਰਥਕਾਂ ਵੱਲੋਂ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਅਤੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਾਏ ਗਏ।
ਚੱਲ ਰਿਹਾ ਕਿਸਾਨਾਂ ਦਾ, ਮਜ਼ਦੂਰਾਂ ਦਾ, ਟਰਾਂਸਪੋਰਟਰਾਂ ਦਾ ਤੇ ਛੋਟੇ ਵਪਾਰੀ, ਦੁਕਾਨਦਾਰ ਤੇ ਮੁਲਾਜ਼ਮ ਵੀਰਾਂ ਦਾ, ਸਾਰਿਆਂ ਦਾ ਹੈ। ਇਹ ਸਾਰੇ ਵਰਗਾਂ ਦਾ ਸਾਂਝਾ, ਕਿਉਂਕਿ ਜਿਹੜਾ ਇਹ ਸਿਸਟਮ ਆ, ਸਿਸਟਮ ਚੱਲ ਰਿਹਾ ਸਾਡਾ ਸੈਂਟਰ ਸਰਕਾਰ ਦੇ ਨਾਲ। ਸੈਂਟਰ ਨੇ ਸਾਡੇ ਤੇ ਜ਼ਬਰਦਸਤੀ ਕਾਲੇ ਕਾਨੂੰਨ ਤਿੰਨ ਜਿਹੜੇ ਥੋਪੇ ਨੇ, ਉਹਨਾਂ ਨੂੰ ਬਿਲਕੁਲ ਰੱਦ ਕਰਾਉਣ ਦੀ ਹੈ ਜਿਹੜੀ ਗੱਲ। ਇਹ ਜਦੋਂ ਤੱਕ ਰੱਦ ਨਹੀਂ ਹੁੰਦੇ, ਇਸ ਤਰ੍ਹਾਂ ਨਾਲੇ ਸਾਰਿਆਂ ਦੇ ਹੌਸਲੇ ਬੁਲੰਦ ਹੋਣਗੇ। ਭਾਵੇਂ ਸਾਨੂੰ ਕੈਦ ਦੇ ਸਾਲ ਕਰਨ, ਦੋ ਸਾਲ ਕਰਨ, ਭਾਵੇਂ ਉਮਰ ਹੀ ਲੰਘਾ ਦੇਣ, ਸਾਨੂੰ ਕੋਈ ਪਰਵਾਹ ਨਹੀਂ ਹੈਗੀ, ਪਰ ਇਹ ਕਾਲੇ ਕਾਨੂੰਨ ਰੱਦ ਕਰਾਏ ਬਗੈਰ ਅਸੀਂ ਪਿੱਛੇ ਨਹੀਂ ਹਟਾਂਗੇ। ਸਾਰੀਆਂ ਕਿਸਾਨ ਜਥੇਬੰਦੀਆਂ, ਸਾਰਾ ਹੀ ਪੰਜਾਬ ਵਾਸੀ, ਸਾਰੀ ਸਿੱਖ ਕੌਮ ਇੱਕ ਮੁੱਠ ਹੈ ਇਸ ਮੁੱਦੇ ਤੇ। ਮੋਦੀ ਨੂੰ ਅਸੀਂ ਫੇਰ ਬਾਰ-ਬਾਰ ਕਹਿਣਾ ਚਾਹੁੰਦੇ ਹਾਂ ਕਿ ਤੂੰ ਇਹਨਾਂ ਕੰਮਾਂ ਤੋਂ ਬਾਜ਼ ਆ ਜਾ। ਜੇ ਤੂੰ ਨਹੀਂ ਬਾਜ਼ ਆਉਂਦਾ ਤਾਂ ਤੇਰਾ ਹਸ਼ਰ ਵੀ ਬਹੁਤ ਮਾੜਾ ਹੋਣਾ। ਜਿਹੜਾ ਵੀ ਪੰਜਾਬ ਦੇ ਨਾਲ ਟਕਰਾਇਆ, ਭਾਵੇਂ ਮੰਗੋਲ ਸੀ, ਮੁਗਲ ਸੀ ਤੇ ਆਪਣੇ ਅੰਗਰੇਜ਼ ਸੀ, ਦਰਾਨੀ ਸੀ, ਜਿਹੜੇ ਵੀ ਸੀਗੇ ਗਜਨੀ ਵਰਗੇ, ਸਾਰੇ ਮੂੰਹ ਦੀ ਖਾ ਕੇ ਗਏ ਨੇ, ਤੈਨੂੰ ਵੀ ਮੂੰਹ ਦੀ ਖਾਣੀ ਪਊਗੀ। ਇਸੇ ਕਰਕੇ ਅਸੀਂ ਤੈਨੂੰ ਬਾਰ-ਬਾਰ ਅਪੀਲ ਕਰਦੇ ਹਾਂ। ਇਹ ਸੰਘਰਸ਼ ਤੀਹ ਸਤੰਬਰ, ਲਗਾਤਾਰ ਤੀਹ ਸਤੰਬਰ ਤੋਂ ਜਿਹੜਾ ਕਿਸਾਨ ਮੋਰਚਾ ਸ਼ੰਭੂ ਲਾਇਆ ਸੀ, ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਤੇ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜੀ ਦੀ ਸੇਵਾਦਾਰੀ ਹੇਠ ਵਿੱਚ ਲਾਇਆ ਸੀ ਤੇ ਅਸੀਂ ਵੀ ਸੇਵਾ ਨਿਭਾ ਰਹੇ ਸੀ। ਕੱਲ੍ਹ ਉੱਥੇ ਸਾਨੂੰ ਜ਼ਬਰਦਸਤੀ ਫੜ ਕੇ ਗ੍ਰਿਫਤਾਰ ਕਰਕੇ ਸਾਡਾ ਟੈਂਟ ਤੇ ਨਿਸ਼ਾਨ ਸਾਹਿਬ ਉਖਾੜਿਆ ਗਿਆ। ਇਹ ਜਿਹੜਾ ਹੈਗਾ ਨੈਸ਼ਨਲ ਹਾਈਵੇ ਨੇ ਵੱਡਾ ਪ੍ਰੈਸ਼ਰ ਪਾ ਕੇ ਕਰਾਇਆ।